ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੱਟਾਂ ਦਾ ਜ਼ੋਰ ਚੈੱਕ ਕਰਾਂਗੇ, ਆਪਣੇ ਪੱਟਾਂ ਦੀ strength ਚੈੱਕ ਕਰਾਂਗੇ। ਕਰਨਾ ਕੁਛ ਵੀ ਨਹੀਂ ਜ਼ਿਆਦਾ, ਸਿਰਫ ਗੋਡਿਆਂ ਤੱਕ ਲੱਤਾਂ ਮੋੜ ਕੇ ਸਕੈਟ ਦੀ ਪੋਜੀਸ਼ਨ 'ਚ ਕੰਧ ਦਾ ਸਹਾਰਾ ਲੈ ਕੇ ਬੈਠਣਾ ਗਾ। ਇਸ ਨੂੰ ਆਪਾਂ ਬਾਲ ਸੈੱਟ ਕਹਿ ਦਿੰਦੇ ਹਾਂ। ਇਹ ਸਕੈਟ ਸਿੰਪਲ ਸਕੈਟ ਦੀ ਪੋਜੀਸ਼ਨ ਹੀ ਆ ਜਾਂਦੀ ਹੈ। ਜਿਹੜੇ ਨਵੇਂ ਵੀਰ ਵਰਕਆਊਟ ਕਰਨ ਲੱਗੇ ਆ ਜਾਂ ਹਾਲੇ ਜਿਨ੍ਹਾਂ ਤੋਂ ਸਕੈਟ ਨਹੀਂ ਲੱਗਦੀ, ਉਹਨਾਂ ਲਈ ਇਹ ਬਹੁਤ ਹੀ ਬੈਨੀਫੀਸ਼ੀਅਲ ਆ ਪ੍ਰੈਕਟਿਸ। ਉਹ ਇਹ ਤੋਂ ਸ਼ੁਰੂ ਕਰ ਸਕਦੇ ਆ। ਜਦੋਂ ਤੁਹਾਡੇ ਪੱਟਾਂ ਵਿੱਚ ਜਾਨ ਪੈ ਗਈ, ਤੁਸੀਂ ਇੱਕ ਮਿੰਟ ਤੋਂ ਵੱਧ ਤੱਕ ਇਹ ਹੋਲਡ ਕਰਨ ਲੱਗ ਗਏ, ਉਸ ਤੋਂ ਬਾਅਦ ਆ ਜਿਹੜੀ ਸਕੈਟ ਆ ਤੁਸੀਂ ਬਹੁਤ ਆਸਾਨੀ ਨਾਲ ਲਾਉਣ ਲੱਗ ਜਾਓਗੇ। ਉਸ ਤੋਂ ਇਲਾਵਾ ਇਹ ਗੋਡਿਆਂ ਦੇ ਲਿਗਾਮੈਂਟ ਲਈ ਬਹੁਤ ਹੀ ਵਧੀਆ ਪ੍ਰੈਕਟਿਸ ਮੰਨੀ ਜਾਂਦੀ ਹੈ। ਜਿਹੜੇ ਵੀਰਾਂ ਨੂੰ ਗੋਡਿਆਂ ਦੇ ਲਿਗਾਮੈਂਟ ਦੀ ਕੋਈ ਪ੍ਰੋਬਲਮ ਆ ਜਾਂ ਜਿਨ੍ਹਾਂ ਨੇ ਲਿਗਾਮੈਂਟ ਦੁਬਾਰੇ ਆਪਰੇਟ ਕਰਾ ਕੇ ਪਵਾਏ ਨੇ, ਡਾਕਟਰ ਵੀ ਉਹਨਾਂ ਨੂੰ ਇਹ ਪ੍ਰੈਕਟਿਸ ਰੈਕਮੈਂਡ ਕਰਦੇ ਨੇ, ਤਾਂ ਉਹ ਵੀਰ ਵੀ ਇਹ ਜ਼ਰੂਰ ਟਰਾਈ ਕਰ ਸਕਦੇ ਆ। ਉਸ ਤੋਂ ਇਲਾਵਾ ਜਦੋਂ ਆਪਾਂ ਸਕੈਟ ਜਾਂ ਹੋਰ ਵਰਕਆਊਟ ਕਰਦੇ ਹਾਂ ਪੱਟਾਂ ਦਾ ਕੁਇੱਕ ਵਰਕਆਊਟ, ਉਹਦੇ ਨਾਲ ਜਿਹੜੇ ਵੱਡੇ ਮਸਲ ਤਾਂ ਟ੍ਰੇਨ ਹੋ ਜਾਂਦੇ ਆ, ਪਰ ਜਦੋਂ ਇਹ ਆਪਾਂ ਹੋਲਡ ਕਰਕੇ ਰੱਖਣ ਵਾਲੀ ਕਿਸੇ ਵੀ ਮਸਲ ਦੀ ਪ੍ਰੈਕਟਿਸ ਲਾਉਂਦੇ ਹਾਂ, ਤਾਂ ਉਹਦੇ ਨਾਲ ਜਿਹੜੇ ਆਪਣੇ ਇੰਟਰਨਲ ਮਸਲ ਹੁੰਦੇ ਆ, ਛੋਟੇ ਛੋਟੇ ਮਸਲ ਹੁੰਦੇ ਆ, ਉਹ ਬਹੁਤ ਵਧੀਆ ਤਰੀਕੇ ਨਾਲ ਟ੍ਰੇਨ ਹੁੰਦੇ ਆ। ਆਪਾਂ ਪਿਛਲੀ ਵੀਡੀਓ ਦੇ ਵਿੱਚ ਲੌਂਕਣ ਵਾਲਾ ਕੰਪੀਟੀਸ਼ਨ ਰੱਖਿਆ ਸੀ, ਜਿਹਦੇ 'ਚ ਆਪਾਂ ਬਾਹਾਂ ਦੀ strength ਚੈੱਕ ਕੀਤੀ ਸੀ। ਇਸੇ ਤਰ੍ਹਾਂ ਹੀ ਇਹ ਪੱਟਾਂ ਦੀ strength ਚੈੱਕ ਕਰਨ ਲਈ, ਲੱਤਾਂ ਦੇ ਵਰਕਆਊਟ ਲਈ, ਲੱਤਾਂ ਦੀ strength ਲਈ ਬਹੁਤ ਵਧੀਆ ਵਰਕਆਊਟ ਆ। ਸੋ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਟਰਾਈ ਕਰਿਆ ਕਰੋ, ਜਿਹੜੇ ਵੀ ਵੀਰ ਵਰਕਆਊਟ ਕਰਦੇ ਆ, ਜਿਨ੍ਹਾਂ ਤੋਂ ਸਕੈਟ ਨਹੀਂ ਲੱਗਦੀ ਉਹਨਾਂ ਲਈ ਤਾਂ ਖਾਸ ਕਰਕੇ ਬਹੁਤ ਵਧੀਆ ਵਰਕਆਊਟ ਆ। ਟਰਾਈ ਜ਼ਰੂਰ ਕਰਕੇ ਦੇਖਿਓ। ਜਦੋਂ ਤੁਸੀਂ ਇੱਕ ਮਿੰਟ ਤੋਂ ਜ਼ਿਆਦਾ ਹੋਲਡ ਕਰਨ ਲੱਗੇ ਤਾਂ ਤੁਹਾਡੀ ਸਕੈਟ ਆ ਜਿਹੜੀ ਬਹੁਤ ਵਧੀਆ ਲੱਗਣ ਲੱਗ ਜੂਗੀ। ਸੋ ਤੁਹਾਨੂੰ ਇਹ ਆਪਣੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਆਪਣੀ ਫਿਟਨੈਸ ਜਰਨੀ ਹੈ ਜਿਹੜੀ ਨੱਬੇ ਡੇਜ਼ ਦੀ ਚੱਲ ਰਹੀ, ਉਹਦੇ ਨਾਲ ਜੁੜੇ ਰਹੋ ਅਤੇ ਆਪਣੀਆਂ ਫਿਟਨੈਸ ਵੀਡੀਓ ਕਿਵੇਂ ਲੱਗਦੀਆਂ ਨੇ ਆਪਣੇ ਸੁਝਾਅ ਜ਼ਰੂਰ ਦੇਣਾ। ਧੰਨਵਾਦ ਜੀ, ਚੈਨਲ ਸਬਸਕ੍ਰਾਈਬ ਕਰ।